ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਸਾਚਕਨ ਸ੍ਰੀ ਮੰਦਰ ਸਾਹਿਬ ਆਜਾਏ ਤੇ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦੇ ਵੀ ਦਰਸ਼ਨ ਹੋ ਗਏ ਤੇ ਮਹਾਰਾਜ ਦਾ ਜਿੰਨਾ ਵੀ ਸ਼ੁਕਰਾਨਾ ਕਰੀਏ ساری ਜ਼ਿੰਦਗੀ ਕਰ ਦਈਏ ਥੋੜਾ ਕਿ ਜੋ ਵੀ ਉਹ ਬਖਸ਼ਾ ਕਰਦਾ ਹੈ ਜੀਵਨ ਦੇ ਅੰਦਰ ਖੁਸ਼ੀਆਂ ਦੇ ਅੰਦਰ ਉਹ ਸ਼ੁਕਰਾਨਾ ਧੰਨਵਾਦ ਜਿੰਨਾ ਵੀ ਕਰ ਲਿਓ ਥੋੜਾ ਜ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬੀਬਾ ਜੀ ਸ੍ਰੀ ਹਰਸਿਮਰਤ ਕੌਰ ਜੀ ਬਾਦਲ ਜਿਹੜੇ ਪੰਜਾਬ ਦੇ ਲੋਕਾਂ ਨੇ ਸੇਵਾਦਾਰ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਉਹਨਾਂ ਨੇ ਸਾਡੇ ਬਾਰਡਰ ਦੇ ਲੋਕਾਂ ਦੀ ਜਿਹੜੀ ਗੱਲ ਉੱਥੇ ਜਾ ਕੇ ਕੀਤੀ ਉਹਨਾਂ ਦਾ ਮੈਂ ਧੰਨਵਾਦ ਕਰਦਾ ਸਾਰੇ ਬਾਰਡਰ ਦੇ ਲੋਕਾਂ ਨੂੰ ਬਾਰਡਰ ਦੇ ਕੁਲੀਆ ਲੋ ਬਾਰਡਰ ਦੇ ਉੱਤੇ ਜੂਨੀਅਨ ਲੋ ਬਾਰਡਰ ਦੇ ਸਾਰੇ ਜਿਨੇ ਦਰਜਾ ਬਦਰਜਾ ਉੱਤੇ ਲੋਕ ਨੇ ਕਿਸਾਨ ਵੀਰ ਨੇ ਮਜ਼ਦੂਰ ਨੇ ਜਾਂ ਹੋਰ ਸਾਰੇ ਲੋ ਕਈ ਥੋੜਾ ਮਹਿਸੂਸ ਕਰ ਲੱਪੇ ਕਿ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਬਾਦਲ ਸਾਹਿਬ ਆਪ ਦੋ ਤਿੰਨ ਵਾਲਾ ਬਾਰਡਰ ਦੇ ਤਾਰਾਂ ਤੋਂ ਪਾਰ ਤਾਰਾਂ ਤੋਂ ਸਾਰੀ ਜਗ੍ਹਾ ਵੇਖ ਕੇ ਗਏ ਤੇ ਜਦੋਂ ਦਾ ਦੇਸ਼ ਯਾਦ ਹੋਇਆ ਸੀ ਪ੍ਰਧਾਨ ਆਪਣਾ ਮੁੱਖ ਮੰਤਰੀ ਬਣ ਤੋਂ ਬਾਅਦ ਪਹਿਲੇ ਇਨਸਾਨ ਸਿਵਾਲ ਸਾਹਿਬ ਜਿਹੜੇ ਉੱਥੇ ਸਾਰਾ ਮੁਕੇ ਦੇ ਵੇਖਿਆ ਉਦੋਂ ਬਾਅਦ ਉਹਨਾਂ ਨੇ ਭਾਰਤ ਦਾ ਉਸਵਲੇ ਦਾ ਹੋਮ ਮਿਨਿਸਟਰ ਅਡਵਾਨੀ ਸਾਹਿਬ ਨੂੰ ਉਹਨਾਂ ਨੇ ਬਾਰਡਰ ਤੇ ਲਿਆ ਕੇ ਫੇਰੇ ਆਈ ਤੇ ਉੱਥੇ ਫਿਰ ਛਕੀਮਾ ਜਿਹੜੀਆਂ ਬਣੀਆਂ ਜਿਹੜੀ ਉੱਥੇ 10 ਗੈਲਰੀ ਬਣੀ ਉਹ ਵੀ ਮੈਂ ਸਮਝਦਾ ਅਡਵਾਨੀ ਸਾਹਿਬ ਤੇ ਬਾਦ ਸਾਹਿਬ ਦੀ ਬਹੁਤ ਵੱਡੀ ਦੇਨ ਸੀ ਅੱਜ ਜੋ ਬਹੁਤ ਵੱਡੀ ਹੋ ਗਈ ਉੱਥੇ 1100 ਲੋਕ ਆਉਂਦੇ ਨੇ ਤੁਸੀਂ ਦੇਖਿਆ 40-50 ਹਜ਼ਾਰ ਬੰਦੇ ਦਾ ਲਗਭਗ ਉੱਥੇ ਬੈਠ ਕੇ ਆਨੰਦ ਮਾਣਦੇ ਨੇ ਜਦੋਂ ਝੰਡੇ ਉੱਥੇ ਆਖਾਮ ਨੂੰ ਲੈਂਦੇ ਇਹ ਕਿਸਾਨ ਵੀਰਾਂ ਦੇ ਬੜੇ ਤਕੜੇ ਮਸਲੇ ਸੀ ਗੇਟਾਂ ਦੇ ਮਸਲੇ ਸੀ ਤਾਰਾਂ ਤੋਂ ਪਾਰ ਦੇ ਜ਼ਮੀਨ ਦੇ ਮਸਲੇ ਸਾਨੇ ਕਿ ਬਾਤ ਤੋਂ ਜੰਗ ਨਹੀਂ ਦੰਦੇ ਪਰੇਸ਼ਾਨੀਆਂ ਬੜੀਆਂ ਹੁੰਦੀਆਂ ਨੇ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਜਿਹੜੇ ਮੇਰੇ ਰੋਟੀ ਲੈ ਕੇ ਜਾਂਦੇ ਉਹਨਾਂ ਨੂੰ ਗੇਟਾਂ ਦੇ ਕਿ ਬੈਠਣਾ ਪੈਂਦਾ ਹੈ ਉਹ ਮਸਲੇ ਫਿਰ ਤਾਰਾਂ ਤੋਂ ਪਾਰ ਜਿਹੜੀ ਸ਼ੁਰੂਆਤ ਜਿਹੜਾ ਮਾਅਬਜ਼ੀ ਦੀ ਸਕੀਮ ਬਣੀ 5000 ਜਿਹੜਾ ਪਰ ਇਕੜ ਦੇ ਹਿਸਾਬ ਨਾਲ ਕੰਦਾਂ ਨੂੰ ਮਿਲਦਾ ਉਸ ਤੋਂ ਬਾਅਦ ਜੇ ਵਾਧਾ ਹੋਇਆ ਫਿਰ ਬਾਦ ਸਾਹ ਨੇ ਲੈ ਕੇ ਭੇਜਿਆ ਆਜ ਪਾਰਿਸ ਸਾਹਿਬ ਨੂੰ ਉਹ 10000 ਦੇ ਕਰੀਬ ਜਿਹੜੀ ਉਹ ਸ਼ੀਮ ਬਣੀ ਉਹਦੇ ਨਾਲ ਜਿਹੜੀਆਂ ਬੱਚੀਆਂ ਉੱਤੇ ਬੀਐਸਐਫ ਦੇ ਚਪਰਦੀ ਗਰੋਂ ਮੰਗ ਕੀਤੀ ਸੀ ਉਸ ਵळे ਵੀ ਇੱਥੇ ਜਿਹੜੋਂ ਬੀਬੀਆਂ ਰੋਟੀਆਂ ਲੈ ਕੇ ਗੇਟਾਂ ਤੇ ਜਾਂਦੀਆਂ ਨੇ ਤੇ ਤਲਾਸ਼ੀ ਬੀਐਸਐਫ ਵਾਲੇ ਕਰਦੇ ਤਾਂ ਉਹਨਾਂ ਦਾ ਜਿਹੜਾ ਪ੍ਰਸ਼ਾਦਾ ਪਾਣੀ ਜਿਹੜਾ ਉਹ ਬੀਬੀਆਂ ਇੱਥੇ ਹੁਣ ਪਰਤੀ ਹੁਣ ਬੀਐਸਐਫ ਦੇ ਵੀ ਤੇ ਉਹ ਹੀ ਚਾ ਕਰਨ ਉਹ ਸਾਰਾ ਖਦੇ ਆ ਤੇ ਬਾਰਡ ਸਾਬ ਤੋਂ ਬਾਅਦ ਅਹੀ ਬਾਰਡਰ ਦੇ ਲੋਕ ਜਿੰਨੇ ਵੀ ਮਸੂਹ ਕਰ ਲੱਪੇ ਹੀ ਵੀ ਸਾਡੀ ਆਵਾਜ਼ ਹੁਣ ਜਿੱਲੀ ਦੇ ਵਿੱਚ ਜਿਹੜੇ ਪਾਰਲੀਮੈਂਟ ਦੇ ਵਿੱਚ ਜਿਹੜੀ ਆ ਉਠਾਉਣ ਵਾਲਾ ਹੁਣ ਇਨਸਾਨ ਸਾਡੇ ਕੋਲ ਚਲਾ ਗਿਆ ਪਰ ਖੁਸ਼ੀ ਹੋਈ ਕਿ ਰਿਬਾ ਜੀ ਅਇਤ ਦਿਨ ਪਹਿਲਾਂ ਵੀ ਉਹਨਾਂ ਨੇ ਆਵਾਜ਼ ਪੂਰੇ ਯੂਨਾਂ ਉੱਤੇ ਉਠਾਈ ਤੇ ਕੱਲ ਵੀ ਤੁਸੀਂ ਦੇਖਿਆ ਕਿ ਉਹਨਾਂ ਨੇ ਫੇਰ ਮੰਗ ਕੀਤੀ ਹੈ ਕਿ ਬਾਰਡਰ ਜਿਹੜੇ ਵਪਾਰ ਆ ਖੋਲਿਆ ਜਾਵੇ ਬੇਰੁਜ਼ਗਾਰੀ ਜਿਹੜੀ ਅੱਜ ਦੇਖਦੇ ਵਿੱਚ ਪੰਜਾਬ ਦੇ ਵਿੱਚ ਤੇ ਸਭ ਤੋਂ ਵੱਧ ਹੈ ਜਿਹੜੀ ਉਹ ਖੁੱਲੇ ਵੀ ਉੱਥੇ ਵੇਲੇ ਨੇ ਵਪਾਰੀ ਵੀ ਉੱਥੇ ਜਿਹੜੇ ਜਾਂਦੇ ਨੇ ਉਹ ਵੀ ਕੰਮ ਦੇ ਮੰਗ ਯੋਗ ਖੋਲਣ ਵਾਸਤੇ ਉਹਨਾਂ ਨੇ ਮੰਗ ਕੀਤੀ ਹੈ ਤੇ ਵਪਾਰ ਖੁੱਲਦਾ ਹੈ ਇਸ ਸਟੇਟ ਦਾ ਰੈਵਨਿਊ ਵਾਧਾ ਖੁਸ਼ਹਾਲੀ ਵੀ ਵਾਧੀ ਆ। ਅੱਜ ਜਨੇ ਤੁਸੀਂ ਦੇਖਿਆ ਬਾਈਪਾਸ ਤੋਂ ਅੱਗੇ ਚਲੇ ਜੋ ਜਨੇ ਟਾਪੇ ਬਾਰਡਰ ਤੱਕ ਬਣੇ। ਪਹਿਲਾਂ ਨਹੀਂ ਇਹ ਗੱਲਾਂ ਕਿਉਂਕਿ ਅਸੀਂ ਉੱਥੇ ਜੰਪ ਵਾਲੇ ਬਾਰਡਰ ਤੇ। ਉਹ ਜਦੋਂ ਬਾਰਡਰ ਸ਼ੁਰੂ ਹੋਇਆ, ਉਦੋਂ ਬਾਅਦ ਸਾਰੀਆਂ ਤੀਜਾ ਰੌਣਕਾਂ ਜਿਹੜੀਆਂ ਲੱਗੀਆਂ ਤਾਂ ਅੱਜੋ ਵੀ ਮਨਸਰ ਕਰਦੇ ਵੀ ਬਾਰਡਰ ਦੇ ਵਪਾਰ ਉੱਥੇ ਚੱਲਦਾ ਵਾਗਾ ਬਾਰਡਰ ਹੈ। ਬਾਈ ਰੋਡ। ਸਾਨੂੰ ਬਾਰਡਰ ਦਾ ਵੀ ਉਹਨਾਂ ਨੇ ਮੰਗ ਕੀਤੀ ਉਹਦਾ ਵੀ ਇਸ ਕਰਕੇ ਮੈਂ ਸਾਰੇ ਬਾਰਡਰ ਦੇ ਲੋਕਾਂ ਨੂੰ ਵਲਟਰ ਦੇ ਜਨਮ ਵਿੱਚ ਫੁੱਲੀ ਵੀਰ ਨੇ ਸਾਰੇ ਜੂਨੀਅਨਾਂ ਲੋਆਂ ਜਾਂ ਸਾਰੇ ਕਿਸਾਨ ਵੀਰਾਂ ਲੋਆਂ ਮਿਹਦੂਰਾਂ ਲੋ ਧੰਨਵਾਦ ਕਰਦਾ ਕਿ ਸਾਡੀ ਜਿਹੜੀ ਆਵਾਜ਼ ਉੱਥੋਂ ਤੱਕ ਜਈ ਹੈ ਉਹਨਾਂ ਨੇ ਬੁਲੰਦ ਆਵਾਜ਼ ਦੇ ਵਿੱਚ ਉਠਾਇਆ ਤੇ ਅੱਗੇ ਵੀ ਜਿਹੜਾ ਇਸੇ ਤਰ੍ਹਾਂ ਪਟਾਉਂਦੇ ਰਹਿਣਗੇ ਮੈਂ ਉਹਨਾਂ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ ਕਿ ਅੱਜ ਉਹਨਾਂ ਨੇ ਉੱਥੇ ਜਾ ਕੇ ਸਾਡੀ ਆਵਾਜ਼ ਨਹੀਂ ਬਲਟਰ ਦੀ ਆਵਾਜ਼ ਉੱਥੇ ਬਹੁਤ ਘੱਟ ਨੇ ਜਿਹੜੇ ਲੋਕ ਚਾਹੁੰਦੇ ਨਹੀਂ ਕਿ ਬਲਟਰ ਦੀਆਂ ਮੁਸ਼ਕਲਾਂ ਕੀ ਆ ਬਲਟਰ ਦੀਆਂ ਲੋੜਾਂ ਕੀ ਆ ਬਲਟਰ ਦੇ ਲੋਕ ਰਹਿਣਾ ਸਾਲਾਂ ਦਾ ਕਿਤਨਾ ਹੂ ਗਾਦਿਆਂ ਕੋ ਕੇ ਬਾਰਡਰ ਤੇ ਪਰੇਸ਼ਾਨੀਆਂ ਬਖਰੀਆਂ ਹੁੰਦੀਆਂ ਲੋਕਾਂ ਦੀ ਜਿਹੜੀਆਂ ਉੱਥੇ ਲੱਗ ਰਿਹਾ ਕਿ ਤਾਰਾਂ ਤੋਂ ਪਾਰ ਨੇ ਇਸ ਕਰਕੇ ਮੋਂਨਾਂ ਦਾ ਵੀ ਬਹੁਤ ਤਹਿ ਦਿਲੋਂ ਤਰਵਾਦ ਕਰਨ ਦਾ ਇਤਿਹਾਸ ਕਰਨਾ ਕਿ ਗੁਰੂ ਮਹਾਰਾਜ ਉਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ ਤਾਂ ਜੋ ਉਹ ਬੁਲੰਦ ਵਾਜ ਦੇ ਵਿੱਚ ਉਹ ਵਾਜ ਜਿਹੜੀ ਇਸੇ ਤਰ੍ਹਾਂ ਹੀ ਬਾਰਡਰ ਏਰੀਆ ਦੇ ਬਾਰਡਰ ਦੇ ਲੋਕਾਂ ਦੀ ਪੰਜਾਬ ਦੇ ਸਟੇਟ ਦੀ ਦਿੱਲੀ ਦਾ ਨਾ ਚੰਡੀਗੜ੍ਹ ਦੀ ਮਾਂ ਕੀਤੇਗੀ ਉੱਥੇ ਰੈਵਨਿਊ ਵਧਾਉਣਾ ਦਾ ਟੈਕਸ ਵਾਲਾ ਉਹਨਾਂ ਨੂੰ ਕੇਂਦਰ ਨੂੰ ਵਾਪਸ ਦੇਣ ਇਸ ਕਰਕੇ ਪੰਜਾਬ ਦੇ ਮਸਲੇ ਬੜੀ ਵਧੀਆ ਟੱਗਣਾ ਸਾਰੇ ਨੇ ਸਰ ਮਹਾਰਾਜ ਜੀ ਇਹ ਅਰਦਾਸ ਹੈ ਕਿ ਉਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ ਤਾਂ ਜੋ ਪੰਜਾਬੀਆਂ ਦੇ ਖਾਸ ਕਰਕੇ ਪੰਜਾਬ ਦੀ ਜੋ ਅਜਹਾਲਾਤ ਹੋ ਤੈਨੂੰ ਪਤਾ ਹੀ ਸਾਰੇ ਨੂੰ ਬੜੀ ਪੀੜ ਉਹਦੇ ਵਾਸਤੇ ਵੀ ਮੈਂ ਜਿੱਥੇ ਅੱਜ ਸ਼ੁਗਰਾਨਾਗਰ ਨੂੰ ਵਾਸਤੇ ਮਹਾਰਾਜ ਦਾ ਆਇਆ ਹੂ ਉਹਦੇ ਨਾਲ ਉਹਨਾਂ ਦਾ ਵੀ ਤਰਾਰ ਕਰਾਂ। ਅਕਾਲੀ ਦਲ ਦੇ ਗਰਾਹ ਨੂੰ ਕਿੱਦਾਂ ਪਾਸ ਕਰੇ ਆਪਾਂ ਪਾਕਿਸਤਾਨ ਵਿੱਚ ਕਰਨਗੇ। ਵੀ ਉਹ ਤੇ ਜਿੰਨਾ ਵੀ ਅਕਾਲੀ ਦਲ ਦੇ ਵਿੱਚ ਕੰਮ ਹੋ ਜੇ ਉਹਨਾਂ ਈ ਜ਼ਿਆਦਾ ਗਰਾਹ ਵੀ ਹੋਵੇਗਾ। ਮਿਹਨਤ ਵੀ ਹੋਰ ਕਰਨੀ ਪਊਗੀ ਕੋਈ ਕੁਝ ਕਰਨਾ ਉਹਦਾ ਬਹੁਤਾ ਬੋੜ ਦਾ ਮਸਲੇ ਆ। ਵੀ ਜਿਹੜੇ ਪਾਰਲੀਮੈਂਟ ਦੀ ਬੋਰਡ ਦਾ ਮੁੱਦਿਆ ਵੀ ਜਿਹੜੇ ਜਿਹੜੇ ਬੋਰਡ ਬਣੂਗਾ ਉੱਤੇ ਸਾਨਪੀਨ ਹੋਗੇ ਅੱਗੇ ਜਿਹੜਾ ਕੈਂਡੀਡੇਟ ਜਨੇ ਵੀ ਆਉਂਦੇ ਚਾਹ ਐਮਪੀ ਦੇ ਆਉਂਦੇ ਚਾਹ ਮਲੇ ਦੇ ਆਉਂਦੇ ਜੁਜੇ ਬੋਰਡ ਦਾ ਮਕਸਦ ਇਹ ਸਾਰਾ ਉਹਨਾਂ ਕਾਮੀ ਜਿਹੜਾ ਕੇ ਪਾਸ ਦਿੰਦੇ ਵੀ ਉੱਥੇ ਇਤਰਾ ਹੋ ਜਾਂਦਾ ਜੀ ਕੱਲੇ ਕਰ ਦਿੰਦੇ ਫੇਰ ਉਹ ਸਾਰਾ ਉਹਦੇ ਨਾਲ ਹੀ ਜਾਣਾ ਕਾਲੀਦਲ ਉਹਨਾ ਮਜ਼ਬੂਤ ਹੋਏਗਾ ਬਹੁਤ ਵਧੀਆ ਗੁਰੂ ਦੀ ਰੱਬ ਰਾਮਦਾਸ ਮਹਾਰੇ ਦੀ ਕਿਰਪਾ ਹੈ ਕਾਲੀ ਚੋਣ ਦੇ ਉੱਤੇ ਜੇ ਹਮੇਸ਼ਾ ਸਵਾਲ ਹੁੰਦੇ ਸੀ ਕਿ ਆਹ ਵੀ ਕੈਂਡੀਡੇਟ ਜੀ ਵੀ ਖੜਾ ਪਿਆ ਹੁੰਦਾ ਤੇ ਜਦਾ ਵਧੀਆ ਹੁੰਦਾ ਸੀ ਕੈਂਡੀਡੇਟ ਤੇ ਇੱਕ ਨੂੰ ਟ ਤੇ ਟਿਕਟ ਨਹੀਂ ਹੁਣ ਉਹ ਬੜੇ ਉੱਕੋ ਕਰਕੇ ਸਾਰੀ ਵਧੀਆ ਢੰਗ ਦੇ ਨਾਲ ਸਾਰਾ ਉਹਦਾ ਜਿਹੜਾ ਜੀਵਨੀ ਕੈਂਡੀਡੇਟ ਦਾ ਜੋਦੀ ਬੰਦੀ ਹੈ ਜਿਹੜੀ ਮੈਰਿਡ ਜਿੱਤਰਾਂ ਦੂਜੇ ਕੰਮਾਂ ਜੋਦੇ ਹਿਸਾਬ ਨਾਲ ਫਿਰ ਉਹ ਬੋਰਡ ਦਾ ਮਤਲਬ ਹੀ ਪਾਰਲੀਮੈਂਟ ਪਹਿਲਾਂ ਅਜ ਤੋਂ 40 ਸਾਲ ਪਹਿਲਾਂ ਹੈਗਾ ਇਹ ਲਗਭਗ ਹੁਣੋਂ ਉੱਤਰ ਸ਼ੁਰੂ ਹੋਇਆ ਲੋਕਾ ਚੋਣਾਂ ਆ ਰਹੀਆਂ ਨੇ ਨਗਰ ਨਿਕਲਦੇ ਸੋਰਾ ਦਾ ਚਲੋ ਇਹ ਤਾਂ ਹੁਣ ਆਉਂਦੀਆਂ ਦੋਵੇਂ ਆਪਾਂ ਗੱਲ ਕਰਾਂ ਜਦੋਂ ਮੌਕੇ ਦੇ ਹਿਸਾਬ ਨਾਲ ਲੰਮਾ ਕਰੀ ਜਾਂਦੇ ਜੇ ਮੇਰਾ ਸਾਲ 1.5 ਸਾਲ ਵਾਹੇ ਇਹਨਾਂ ਨਿਗਾਹਤਾ ਅਜੇ ਵੀ ਕੋਈ ਆਸ ਨਹੀਂ ਮੇਰਾ ਹਰ ਪਹਿਲਾਂ ਬਾਈ ਇਲੈਕਸ਼ਨਾਂ ਤੋਂ ਬਾਅਦ ਹੀ ਸ ਇਹ ਇਹ ਜੋ ਕਾਲੀ ਦਲ ਤੇ ਇਲਜ਼ਾਮ ਲਗਾਏ ਜਾ ਰਹੇ ਆ ਉਹਨੂੰ ਕਾਲੀ ਦਲ ਹੁ ਕਿਸ ਤਰ੍ਹਾਂ ਦੇ ਕਿ ਅੱਜ ਤੇ ਆਪਾਂ ਐਂ ਸੁਰੱਖਿਆ ਕਰਨ ਵਾਸਤੇ ਉਹ ਉਹਨਾਂ ਲਾਉਂਦੇ ਰਹਿਣਾ ਕਾਲੀ ਦਲ ਤੋਂ ਡਰਿਆ ਸਾਰਿਆਂ ਨੂੰ ਬਾਕੀ ਲੋਕਾਂ ਤੇ ਕੋਈ ਨਹੀਂ ਤੁਹਾਨੂੰ ਵੀ ਪਤਾ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ